ਕਈ ਵੱਡੇ ਦੇਸ਼ਾਂ ਵਿੱਚ ਲੋਕਾਂ ਨੇ ਅਪਣਾਈ ਧਰਮ ਤੋਂ ਦੂਰੀ। ਦੁਨੀਆ ਭਰ ਦੇ ਤੇਰਾਂ ਵੱਡੇ ਦੇਸ਼ਾਂ ਵਿੱਚ ਲੋਕ ਨਹੀਂ ਮੰਨਦੇ ਕੋਈ ਵੀ ਧਰਮ। ਸਿੱਖਿਆ, ਵਿਗਿਆਨ ਨੂੰ ਸਭ ਤੋਂ ਵੱਧ ਇਹ ਦੇਸ਼ ਦਿੰਦੇ ਨੇ ਵੱਡੀ ਤਰਜੀਹ। ਦੁਨੀਆ ਭਰ ਵਿੱਚ ਬਹੁਤ ਸਾਰੇ ਲੋਕ ਜਿੱਥੇ ਧਰਮ ਵਿੱਚ ਵਿਸ਼ਵਾਸ ਕਰਦੇ ਨੇ, ਪਰ ਉੱਥੇ ਹੀ ਦੁਨੀਆ ਭਰ ਦੇ ਅਜਿਹੇ ਵੱਡੇ ਦੇਸ਼ ਵੀ ਨੇ ਜਿੱਥੇ ਕਿ ਲੋਕ ਬਿਲਕੁਲ ਵੀ ਧਰਮ ਵਿੱਚ ਵਿਸ਼ਵਾਸ ਨਹੀਂ ਰੱਖਦੇ। ਵਿਸ਼ਵ ਭਰ ਵਿੱਚ ਅਜਿਹੇ ਲੋਕਾਂ ਦੀ ਗਿਣਤੀ ਵੱਧ ਰਹੀ ਹੈ ਜੋ ਈਸ਼ਵਰ ਜਾਂ ਅੱਲਾ ਵਿੱਚ ਵਿਸ਼ਵਾਸ ਨਹੀਂ ਰੱਖਦੇ। ਦੋ ਹਜ਼ਾਰ ਦਸ ਵਿੱਚ ਪਿਊ ਰਿਸਰਚ ਸੈਂਟਰ ਦੇ ਅਨੁਸਾਰ ਲਗਭਗ ਇੱਕ ਇਸ਼ਾਰਿਆ ਇੱਕ ਅਰਬ ਲੋਕ, ਜੋ ਕਿ ਵਿਸ਼ਵ ਦੀ ਆਬਾਦੀ ਦਾ ਸੋਲਾਂ ਫੀਸਦੀ ਸਨ, ਉਹਨਾਂ ਵੱਲੋਂ ਧਰਮ ਵਿੱਚ ਵਿਸ਼ਵਾਸ ਨਹੀਂ ਰੱਖਿਆ ਜਾਂਦਾ। ਇਹਨਾਂ ਵਿੱਚ ਨਾਸਤਿਕ, ਅਗਿਆਨਵਾਦੀ ਅਤੇ ਉਹ ਲੋਕ ਸ਼ਾਮਲ ਨੇ ਜੋ ਕਿ ਕਿਸੇ ਧਰਮ ਨਾਲ ਸੰਬੰਧਿਤ ਨਹੀਂ ਸਨ। ਦੋ ਹਜ਼ਾਰ ਤੇਈ ਦੀ ਗੈਲਪ ਇੰਟਰਨੈਸ਼ਨਲ ਸਰਵੇਖਣ ਅਨੁਸਾਰ ਸਵੀਡਨ ਸਭ ਤੋਂ ਵੱਧ ਪ੍ਰਤੀਸ਼ਤ ਲੋਕਾਂ ਨੇ ਕਿਹਾ ਹੈ ਕਿ ਉਹ ਈਸ਼ਵਰ ਵਿੱਚ ਵਿਸ਼ਵਾਸ ਨਹੀਂ ਰੱਖਦੇ। ਇਸ ਰੁਝਾਨ ਦਾ ਵਾਧਾ ਸਿੱਖਿਆ, ਸਾਇੰਸ ਅਤੇ ਸਮਾਜਿਕ ਬਦਲਾਅ ਨਾਲ ਜੁੜਿਆ ਹੋਇਆ ਹੈ। ਚੀਨ ਵਿਸ਼ਵ ਦਾ ਸਭ ਤੋਂ ਵੱਡਾ ਦੇਸ਼ ਹੈ ਜਿੱਥੇ ਈਸ਼ਵਰ ਜਾਂ ਅੱਲਾ ਵਿੱਚ ਵਿਸ਼ਵਾਸ ਦੀ ਦਰ ਸਭ ਤੋਂ ਘੱਟ ਹੈ। ਦੋ ਹਜ਼ਾਰ ਤੇਈ ਦੇ ਗੈਲਪ ਸਰਵੇਖਣ ਅਨੁਸਾਰ ਚੀਨ ਵਿੱਚ ਸਿਰਫ ਸੋਲਾਂ ਫੀਸਦੀ ਲੋਕ ਈਸ਼ਵਰ ਵਿੱਚ ਵਿਸ਼ਵਾਸ ਕਰਦੇ ਹਨ। ਚੀਨ ਦੀ ਕਮਿਊਨਿਸਟ ਸਰਕਾਰ, ਜੋ ਕਿ ਉੱਨੀ ਸੌ ਉਣੰਜਾ ਤੋਂ ਸੱਤਾ ਵਿੱਚ ਹੈ, ਉਹਨਾਂ ਨੇ ਨਾਸਤਿਕਤਾ ਨੂੰ ਉਤਸ਼ਾਹਿਤ ਕੀਤਾ ਹੈ ਤੇ ਧਾਰਮਿਕ ਗਤੀਵਿਧੀਆਂ ਨੂੰ ਦਬਾਇਆ ਹੈ। ਚੀਨ ਦੀ ਸੱਭਿਆਚਾਰਕ ਪਰੰਪਰਾ, ਜਿਸ ਵਿੱਚ ਕਨਫਿਊਸ਼ਨਵਾਦ ਅਤੇ ਤਾਓਵਾਦ ਵਰਗੇ ਦਰਸ਼ਨ ਪ੍ਰਮੁੱਖ ਹਨ, ਜੋ ਕਿ ਇੱਕ ਸਰਵ ਉੱਚ ਦੇਵਤਾ ਦੀ ਬਜਾਏ ਨੈਤਿਕਤਾ ਅਤੇ ਸਮਾਜਿਕ ਸੁਮੇਲ 'ਤੇ ਜ਼ੋਰ ਦਿੰਦੇ ਨੇ। ਵਿਸ਼ਵ ਦੀ ਅਠੱਤਰ ਫੀਸਦੀ ਧਰਮ ਵਿਹੂਣੀ ਆਬਾਦੀ ਦਾ ਸਤਾਹਠ ਫੀਸਦੀ ਚੀਨ ਵਿੱਚ ਹਿੱਸਾ ਵਸਦਾ ਹੈ। ਸਵੀਡਨ ਨੂੰ ਦੋ ਹਜ਼ਾਰ ਤੇਈ ਦੇ ਗੈਲਪ ਸਰਵੇਖਣ ਵਿੱਚ ਸਭ ਤੋਂ ਵੱਧ ਨਾਸਤਿਕ ਦੇਸ਼ ਵਜੋਂ ਦਰਸਾਇਆ ਗਿਆ, ਜਿੱਥੇ ਬਾਈ ਫੀਸਦੀ ਲੋਕ ਈਸ਼ਵਰ ਜਾਂ ਅੱਲਾ ਵਿੱਚ ਵਿਸ਼ਵਾਸ ਨਹੀਂ ਰੱਖਦੇ। ਯੂਰਪ ਦੇ ਹੋਰ ਵੱਡੇ ਦੇਸ਼ਾਂ ਜਿਵੇਂ ਨੀਦਰਲੈਂਡ, ਨਾਰਵੇ ਅਤੇ ਚੈੱਕ ਗਣਰਾਜ ਵੀ ਸਕੂਲਰਵਾਦ ਦੀ ਸੂਚੀ ਵਿੱਚ ਉੱਚੇ ਸਥਾਨਾਂ 'ਤੇ ਨੇ। ਦੋ ਹਜ਼ਾਰ ਬਾਰਾਂ ਵਿੱਚ ਯੂਰੋਮੀਟਰ ਸਰਵੇਖਣ ਅਨੁਸਾਰ ਸੋਲਾਂ ਫੀਸਦੀ ਯੂਰਪੀ ਸੰਘ ਦੇ ਨਾਗਰਿਕ ਗੈਰ ਧਾਰਮਿਕ ਅਤੇ ਸੱਤ ਫੀਸਦੀ ਨਾਸਤਿਕ ਸਨ। ਇਹਨਾਂ ਦੇਸ਼ਾਂ ਵਿੱਚ ਉੱਚ ਸਿੱਖਿਆ, ਵਿਗਿਆਨ, ਸੋਚ ਅਤੇ ਸਮਾਜਿਕ ਖੁੱਲ੍ਹੇਪਨ ਨੇ ਧਾਰਮਿਕ ਵਿਸ਼ਵਾਸਾਂ ਨੂੰ ਘਟਾਇਆ ਹੈ। ਨਾਰਵੇ ਵਿੱਚ ਦੋ ਹਜ਼ਾਰ ਸੋਲਾਂ ਵਿੱਚ ਪਹਿਲੀ ਵਾਰ ਨਾਸਤਿਕਤਾ ਦੀ ਗਿਣਤੀ ਵਿਸ਼ਵਾਸੀਆਂ ਨਾਲੋਂ ਕਿਤੇ ਵੱਧ ਸੀ। ਜਾਪਾਨ ਵਿੱਚ ਸਿਰਫ ਉਨੱਤੀ ਫੀਸਦੀ ਲੋਕ ਈਸ਼ਵਰ ਜਾਂ ਅੱਲਾ ਵਿੱਚ ਵਿਸ਼ਵਾਸ ਕਰਦੇ ਨੇ, ਜਿਸ ਨਾਲ ਇਹ ਵਿਸ਼ਵ ਦੇ ਸਭ ਤੋਂ ਘੱਟ ਧਾਰਮਿਕ ਦੇਸ਼ਾਂ ਵਿੱਚੋਂ ਇੱਕ ਹੈ। ਜਾਪਾਨ ਦੀ ਸੱਭਿਆਚਾਰਕ ਪਰੰਪਰਾ ਸ਼ਿੰਟੋਇਜ਼ਮ ਅਤੇ ਬੁੱਧਵਾਦ 'ਤੇ ਆਧਾਰਿਤ ਹੈ, ਜੋ ਕਿ ਇੱਕ ਸਰਵ ਉੱਚ ਦੇਵਤਾ ਦੀ ਬਜਾਏ ਰੀਤੀ ਰਿਵਾਜ ਅਤੇ ਮਿਥਿਹਾਸ 'ਤੇ ਕੇਂਦਰਿਤ ਨੇ। ਦੋ ਹਜ਼ਾਰ ਅੱਠ ਦੇ ਇੱਕ ਸਰਵੇਖਣ ਵਿੱਚ ਸਿਰਫ ਚਾਰ ਫੀਸਦੀ ਜਾਪਾਨੀਆਂ ਨੇ ਕਿਹਾ ਹੈ ਕਿ ਉਹ ਈਸ਼ਵਰ ਦੀ ਹੋਂਦ ਵਿੱਚ ਪੂਰਨ ਵਿਸ਼ਵਾਸ ਰੱਖਦੇ ਹਨ, ਜਦਕਿ ਨੌਂ ਫੀਸਦੀ ਨੇ ਇਸ ਨੂੰ ਪੂਰੀ ਤਰ੍ਹਾਂ ਨਕਾਰਿਆ ਹੈ। ਜਾਪਾਨੀ ਲੋਕ ਅਕਸਰ ਅਧਿਆਤਮਿਕਤਾ ਨੂੰ ਧਰਮ ਨਾਲੋਂ ਵੱਖਰੇ ਤੌਰ 'ਤੇ ਵੇਖਦੇ ਨੇ। ਚੈੱਕ ਗਣਰਾਜ ਵਿੱਚ ਚੁਰੰਜਾ ਫੀਸਦੀ ਲੋਕ ਈਸ਼ਵਰ ਵਿੱਚ ਵਿਸ਼ਵਾਸ ਨਹੀਂ ਰੱਖਦੇ, ਪਰ ਸਿਰਫ ਵੀਹ ਫੀਸਦੀ ਆਪਣੇ ਆਪ ਨੂੰ ਨਾਸਤਿਕ ਵਜੋਂ ਪਛਾਣਦੇ ਹਨ।
ਉੱਨੀ ਸੌ ਅਠਤਾਲੀ ਤੋਂ ਉੱਨੀ ਸੌ ਉਨਾਨਵੇਂ ਤੱਕ ਕਮਿਊਨਿਸਟੀ ਸ਼ਾਸਨ ਨੇ ਧਰਮ ਨੂੰ ਦਬਾਉਣ ਦੀ ਨੀਤੀ ਅਪਣਾਈ ਹੈ, ਜਿਸ ਨੇ ਨਾਸਤਿਕਤਾ ਨੂੰ ਵਧਾਵਾ ਦਿੱਤਾ ਹੈ। ਇਸ ਤੋਂ ਇਲਾਵਾ ਪੰਦਰਵੀਂ ਸਦੀ ਹੁਸਾਈਟ ਅੰਦੋਲਨ ਅਤੇ ਸਤਾਰ੍ਹਵੀਂ ਸਦੀ ਵਿੱਚ ਹੈਬਸਬਰਗ ਸ਼ਾਸਨ ਦੌਰਾਨ ਕੈਥੋਲਿਕ ਧਰਮ ਦੀ ਜ਼ਬਰਦਸਤੀ ਨੇ ਧਾਰਮਿਕ ਸੰਸਥਾਵਾਂ ਪ੍ਰਤੀ ਅਵਿਸ਼ਵਾਸ ਪੈਦਾ ਕੀਤਾ ਹੈ। ਅੱਜ ਉੱਚ ਸਿੱਖਿਆ ਅਤੇ ਵਿਗਿਆਨਿਕ ਸੋਚ ਇਸ ਰੁਝਾਨ ਨੂੰ ਹੋਰ ਮਜ਼ਬੂਤ ਕਰ ਰਹੇ ਨੇ। ਨੀਦਰਲੈਂਡ ਵਿੱਚ ਇਕਤਾਲੀ ਫੀਸਦੀ ਪੱਕੇ ਨਾਸਤਿਕ ਵੱਖ-ਵੱਖ ਅਧਿਆਤਮਿਕ ਵਿਸ਼ਵਾਸਾਂ ਜਿਵੇਂ ਕਿ ਟੈਲੀਪੈਥੀ ਅਤੇ ਪੁਨਰਜਨਮ ਵਿੱਚ ਵਿਸ਼ਵਾਸ ਰੱਖਦੇ ਨੇ, ਪਰ ਈਸ਼ਵਰ ਜਾਂ ਅੱਲ੍ਹਾ ਵਿੱਚ ਨਹੀਂ। ਨਾਰਵੇ ਵਿੱਚ ਇਕਤਾਲੀ ਫੀਸਦੀ ਲੋਕ ਈਸ਼ਵਰ ਦੀ ਹੋਂਦ ਨੂੰ ਨਕਾਰਦੇ ਹਨ। ਵੀਅਤਨਾਮ, ਜਿੱਥੇ ਤੇਰ੍ਹਾਂ ਫੀਸਦੀ ਲੋਕ ਪੱਕੇ ਨਾਸਤਿਕ ਨੇ, ਉਹਨਾਂ ਵਿੱਚ ਕਮਿਊਨਿਸਟ ਸ਼ਾਸਨ ਅਤੇ ਬੁੱਧਵਾਦੀ ਪਰੰਪਰਾਵਾਂ ਨੇ ਧਾਰਮਿਕ ਵਿਸ਼ਵਾਸਾਂ ਨੂੰ ਸੀਮਤ ਕੀਤਾ ਹੈ। ਇਹਨਾਂ ਦੇਸ਼ਾਂ ਵਿੱਚ ਸਮਾਜਿਕ ਅਤੇ ਸਿਆਸੀ ਢਾਂਚੇ ਨੇ ਸਕੂਲਰਵਾਦ ਨੂੰ ਵਧਾਵਾ ਦਿੱਤਾ ਹੈ। ਦੱਖਣੀ ਏਸ਼ੀਆ ਅਤੇ ਸਬ ਸਹਾਰਨ ਅਫੈਰ ਅਫਰੀਕਾ ਵਰਗੇ ਖੇਤਰਾਂ ਵਿੱਚ ਈਸ਼ਵਰ ਜਾਂ ਅੱਲ੍ਹਾ ਵਿੱਚ ਵਿਸ਼ਵਾਸ ਬਹੁਤ ਜ਼ਿਆਦਾ ਹੁੰਦਾ ਹੈ। ਉਦਾਹਰਨ ਵਜੋਂ ਪਾਕਿਸਤਾਨ, ਇੰਡੋਨੇਸ਼ੀਆ ਅਤੇ ਨਾਈਜੀਰੀਆ ਵਿੱਚ ਨੜਿਨਵੇਂ ਫੀਸਦੀ ਤੋਂ ਵੱਧ ਲੋਕ ਈਸ਼ਵਰ ਵਿੱਚ ਵਿਸ਼ਵਾਸ ਕਰਦੇ ਨੇ। ਭਾਰਤ ਵਿੱਚ ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਅਨੁਸਾਰ ਸਿਰਫ ਜ਼ੀਰੋ ਇਸ਼ਾਰਾ ਜ਼ੀਰੋ ਜ਼ੀਰੋ ਦੋ ਫੀਸਦੀ ਲੋਕ, ਜਾਣੀ ਕਿ ਤੇਤੀ ਹਜ਼ਾਰ ਨੇ ਆਪਣੇ ਆਪ ਨੂੰ ਨਾਸਤਿਕ ਵਜੋਂ ਪਛਾਣਿਆ। ਇਹਨਾਂ ਖੇਤਰਾਂ ਵਿੱਚ ਧਾਰਮਿਕ ਪਰੰਪਰਾਵਾਂ ਅਤੇ ਸਮਾਜਿਕ ਨਿਯਮਾਂ ਨੂੰ ਨੇ ਵਿਸ਼ਵਾਸ ਨੂੰ ਮਜ਼ਬੂਤ ਰੱਖਿਆ ਹੈ।